ਜੈਤਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਹੀਅਰੈ ਰਤਨ ਨਾਮ ਹਰ ਬਸਿਆ।
ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜਿਸ ਵਕਤ ਆਵਾਜ਼ ਕੀਤਾ ਹੈ, ਇੱਥੇ ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਉਸ ਵਕਤ ਗੁਰੂ ਸਾਹਿਬ ਦੇ ਸਨਮੁਖ ਸਿੱਖ ਆਏ ਹਨ। ਉਹਨਾਂ ਨੇ ਕਿਹਾ, ਸੱਚੇ ਪਾਤਸ਼ਾਹ ਜੀ, ਸਾਡੇ ਹਿਰਦੇ 'ਚ ਨਾਮ ਜਿਵੇਂ ਵਸੇ ਉਹ ਕਿਰਪਾ ਦ੍ਰਿਸ਼ਟੀ ਕਰੋ। ਤਾਂ ਸੁਣ ਕੇ ਗੁਰੂ ਸਾਹਿਬ ਜੀ ਇਹ ਜੈ ਸ੍ਰੀ ਰਾਗਣੀ ਆਰੰਭ ਕਰਦੇ ਹੈ। ਘਰ ਪਹਿਲੇ ਸੁਰਤਾਰ 'ਚ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਉਚਾਰਦੇ ਹੈ। ਇੱਕੋ ਦ્વੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਕਾਲਵਾਦ ਰੂਪ ਹੈ, ਗੁਰੂ ਚੇਤਨ ਸਰੂਪ ਹੈ, ਪ੍ਰਸਾਦ ਆਨੰਦ ਰੂਪ ਹੈ। ਉਹਦਾ ਆਦਿ 'ਚ ਇਹ ਬੀਜ ਮੰਤਰ ਰੂਪ ਮੰਗਲ ਉਚਾਰਨ ਕਰਕੇ ਰਾਗ ਆਰੰਭ ਕਰਦੇ ਹੈ। ਪਹਿਲੇ ਪਾਤਸ਼ਾਹ ਦੀ ਤੇ ਤੀਜੇ ਪਾਤਸ਼ਾਹ ਦੀ ਬਾਣੀ ਦੀ ਚੌਥੇ ਪਾਤਸ਼ਾਹ ਤੋਂ ਆਰੰਭ ਹੁੰਦਾ ਜੈ ਸ੍ਰੀ ਰਾਗ।
ਮੇਰਾ ਹੀਅਰੈ ਰਤਨ ਨਾਮ ਹਰ ਬਸਿਆ।
ਸਤਿਗੁਰੂ ਸਾਹਿਬ ਜੀ ਆਪ ਦੱਸਦੇ ਨੇ ਕਿ ਭਾਈ ਸਾਡੇ ਹਿਰਦੇ ਵਿੱਚ ਸਤਿਗੁਰੂ ਸਾਹਿਬ ਦਾ ਰਤਨਵਤ ਅਮੋਲਕ, ਰਤਨ ਦੀ ਨਿਆਈ ਗਿਆਨ ਪ੍ਰਕਾਸ਼ ਕਰਨ ਵਾਲਾ, ਰਤਨ ਬ੍ਰਹਮ ਸਰੂਪ ਨੂੰ ਪ੍ਰਗਟ ਕਰਨ ਵਾਲਾ ਪਰਮੇਸ਼ਰ ਦਾ ਨਾਮ ਵਸ ਗਿਆ ਹੈ। ਕਦੋਂ ਵਸਿਆ?
ਗੁਰ ਹਾਥ ਧਰਿਓ ਮੇਰੇ ਮਾਥਾ।
ਮੇਰੇ ਮੱਥੇ ਦੇ ਉੱਤੇ ਜੋ ਸਤਿਗੁਰੂ ਅਮਰਦਾਸ ਜੀ ਨੇ ਕਿਰਪਾ ਦਾ ਹੱਥ ਰੱਖਿਆ, ਮਹਾਰਾਜ ਤੀਜੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ, ਸਾਡੇ ਮੱਥੇ ਤੇ ਪਿਆਰ ਭਰਿਆ ਹੋਇਆ ਹੱਥ ਰੱਖ ਦਿੱਤਾ, ਸਾਡੇ ਹਿਰਦੇ 'ਚ ਉਸੇ ਵੇਲੇ ਨਾਮ ਵਸ ਗਿਆ ਮਹਾਰਾਜ ਦੀ ਕਿਰਪਾ ਕਰਕੇ। ਐਵੇਂ ਗੁਰੂ ਮਹਾਰਾਜ ਸਾਹਿਬ ਜੀ ਨੇ ਕਿਰਪਾ ਦਾ ਹੱਥ ਸਾਡੇ ਮੱਥੇ ਅੰਤःਕਰਨ ਦੇ ਅੰਦਰ ਰੱਖਣਾ ਕੀਤਾ, ਬਖਸ਼ਿਸ਼ ਕੀਤੀ ਮਹਾਰਾਜ ਅੰਮ੍ਰਿਤ ਨਾਮ ਦੀ।
ਜਨਮ ਜਨਮ ਕੇ ਕਿਲਵਿਖ ਦੁਖ ਉਤਰੇ।
ਇਹ ਗੁਰਸਿੱਖਾ ਅੰਮ੍ਰਿਤ ਨਾਮ ਕਰਕੇ ਜਨਮਾਂ ਜਨਮਾਂ ਦੇ ਜਿਹੜੇ ਕਿਲਵਿਖ ਸੀ, ਚਾਰ ਪ੍ਰਕਾਰ ਦੇ ਪਾਪ, ਬ੍ਰਾਹਮਣ ਕੈਲੀ ਘਾਤ ਕੰਨਿਕਾ ਅਣਚਾਰੀ ਕਾ ਧਾਨ, ਬ੍ਰਾਹਮਣ ਬ੍ਰਹਮ ਗਿਆਨੀ ਨੂੰ ਮਾਰਨ ਅਤੇ ਕੈਲੀ ਗਊ ਨੂੰ ਮਾਰਨ, ਕੰਨਿਕਾ ਕੰਨਿਆ ਨੂੰ ਮਾਰਨ, ਜਾਂ ਲੜਕੀ ਨੂੰ ਮਾਰਨਾ ਜਾਂ ਲੜਕੀ ਦੇ ਪੈਸੇ ਲੈਣੇ, ਤੇ ਅਣਾਚਾਰੀ ਜਾਂ ਕੀ ਰਹਿਤ ਨ ਜਾਣੀਏ ਗੁਰਮੰਤਰ ਨਹੀਂ ਚੀਤ, ਤਾਂ ਕਾ ਭੋਜਨ ਖਾਏ ਕੇ ਬਿਸਰੇ ਹਰ ਸਿਉ ਪ੍ਰੀਤ। ਜਿਹਦੇ ਅੰਦਰ ਰਹਿਤ ਮਰਜ਼ਾਦਾ ਨਹੀਂ ਹੈ ਕੋਈ, ਗੁਰਮੰਤਰ ਨਹੀਂ ਜਿਹਦੇ ਚੇਤੇ, ਉਹਦੇ ਹੱਥ ਦਾ ਅੰਨ ਖਾ ਕੇ ਵਾਹਿਗੁਰੂ ਦਾ ਪਿਆਰ ਭੁੱਲ ਜਾਂਦਾ। ਇਹ ਅਣਚਾਰੀ ਹੁੰਦੇ, ਕਹਿੰਦੇ ਸਾਨੂੰ ਕੀ ਲੱਗ ਚੱਲਿਆ। ਇਹਨਾਂ ਦੀ ਬਾਬਤ ਮਹਾਰਾਜ ਦੱਸਿਆ, ਫਿਟਕ ਫਿਟਕਾ ਕੋੜ ਬਦੀਆ ਸਦਾ ਸਦਾ ਮਾਨ, ਫਿਟੇ ਮੂੰਹ ਜਿਨੇ ਬ੍ਰਹਮ ਗਿਆਨੀ ਬ੍ਰਾਹਮਣ ਨੂੰ ਮਾਰਿਆ ਹੈ। ਬ੍ਰਾਹਮਣ ਕੈਲੀ ਗਊ ਨੂੰ ਮਾਰਨ ਵਾਲੇ ਦੇ ਫਟਕਾਰ ਹੈ, ਜਿਨ ਗਊ ਦੇ ਤਾਈਂ ਕਤਲ ਕੀਤਾ ਹੈ। ਫਿਟਕ ਫਿਟਕਾ ਕੋੜ ਬਦੀਆ, ਜਿਨ ਲੜਕੀ ਦੇ ਪੈਸੇ ਲਏ ਹੈ ਜਾਂ ਲੜਕੀ ਨੂੰ ਮਾਰਿਆ, ਕਰੋੜਾਂ ਬਦੀਆਂ ਸਿਰ ਤੇ ਸਹਾਰੀਆਂ ਉਸਨੇ, ਗੁਨਾਹ ਸਹਾਰੇ ਹੈ। ਤੇ ਜਿਹੜਾ ਕਹਿੰਦਾ ਮੈਨੂੰ ਕੀ ਲੱਗ ਚੱਲਿਆ, ਮੈਂ ਲਾ ਮਜਵਾ, ਉਹ ਕਹਿੰਦੇ ਸਦਾ ਸਦਾ ਮਾਨ ਹੰਕਾਰ ਹੀ ਚੱਕੀ ਫਿਰਦਾ ਹੈ ਨਾ। ਬੇਦੀਨਾ ਕੀ ਦੋਸਤੀ ਬੇਦੀਨਾ ਕਾ ਖਾਣ, ਸਿਫਤੀ ਸਾਰ ਨਾ ਜਾਣਨੀ ਸਦਾ ਵਸੇ ਸ਼ੈਤਾਨ, ਸਦਾ ਸ਼ੈਤਾਨੀਆਂ 'ਚ ਹੀ ਵਸਦਾ ਹੈ ਨਾ, ਵਾਹਿਗੁਰੂ ਦੀ ਬੰਦਗੀ ਤਾਂ ਨਹੀਂ ਉਹਦੇ ਕੋਲੇ ਹੈ। ਐਸੇ ਪੁਰਖਾਂ ਨੂੰ ਇਹ ਘਾਟਾ ਹੈ। ਇਹ ਚਾਰ ਪਾਪ ਮੰਨੇ ਹੈ। ਇਹਨਾਂ ਚੌਹਾਂ ਪਾਪਾਂ ਦੀ ਬਾਤ ਕਿਲਵਿਖ ਕਿਹਾ ਮਹਾਰਾਜ ਨੇ।
ਜਨਮ ਜਨਮ ਕੇ ਕਿਲਵਿਖ ਦੁਖ ਉਤਰੇ,
ਇਹ ਜਨਮਾਂ ਜਨਮਾਂ ਜਿਹੜੇ ਕਿਲਵਿਖ ਪਾਪ ਸੀ ਨਾ ਚਾਰ ਪ੍ਰਕਾਰ ਦੇ, ਬਾਹਮਣ ਕੈਨੀ ਕੈਲੀ ਘਾਤ ਕੰਨ ਕਾਨ ਚਾਰੀ ਕਾ ਧਾਨ, ਉਹ ਕਿਲਵਿਖ ਚਾਰ ਪ੍ਰਕਾਰ ਦੇ ਪਾਪ ਜਿਹੜੇ ਸਨ ਉਹ ਵੀ ਉਤਰ ਗਏ। ਤੇ ਹੋਰ ਦੁੱਖ ਜੰਮਣ ਮਰਨ ਦੇ ਵੀ ਸਾਰੇ ਮਹਾਰਾਜ ਲਾਹ ਦਿੱਤੇ ਲਹਿ ਗਏ ਹਨ।
ਦੁਖ ਉਤਰੇ। ਗੁਰ ਨਾਮ ਦਿਓ ਰਿਨ ਲਾਥਾ।
ਹੇ ਭਾਈ, ਸਤਿਗੁਰਾਂ ਨੇ ਅੰਮ੍ਰਿਤ ਨਾਮ ਦਿੱਤਾ ਹੈ, ਇਸ ਕਰਕੇ ਰਿਣ ਕਰਜ਼ਾ ਵੀ ਲਹਿ ਗਿਆ ਹੈ। ਕਰਜ਼ੇ ਸਾਧ ਸੰਗਤ ਜੀ ਲੋਕ ਡੰਡ, ਲੋਕਾਂ ਨੂੰ ਡੰਡ ਲਾ ਦੇਣਾ ਕੋਈ, ਅਤੇ ਪਿੱਤਰ ਡੰਡ ਕੋਈ ਦੇਵਤਿਆਂ ਨੂੰ ਡੰਡ ਦੇਣਾ ਕਿ ਮੇਰੇ ਸ਼ਰਾਧ ਕਰ ਜਾਂ ਮੇਰੇ ਕੋਈ ਮਟੀ ਬਣਾ, ਇਹ ਪਿੱਤਰ ਡੰਡ ਹੁੰਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਲੋਕ ਡੰਡ, ਪਿੱਤਰ ਡੰਡ, ਦੇਵ ਡੰਡ, ਕਿਸੇ ਦੇਵਤੇ ਰੁੰਨਣ ਹੋ ਜਾਣੀ ਕਿ ਫਲਾਣੇ ਦੇਵਤੇ ਨੇ ਰੁੰਨ ਲਿਆ ਹੈ, ਇਹਨੂੰ ਵਸ ਕਰ ਲਿਆ ਹੈ, ਇਹ ਦੇਵ ਡੰਡ ਹੈ। ਦੇਵ ਡੰਡ, ਪਿੱਤਰ ਡੰਡ, ਲੋਕ ਡੰਡ ਤੇ ਰਾਜ ਡੰਡ। ਰਾਜੇ ਵੱਲੋਂ ਕਿਸੇ ਦੀ ਕੈਦ 'ਚ ਪੈ ਜਾਣਾ, ਚਾਰ ਪ੍ਰਕਾਰ ਦੇ ਡੰਡ ਹੈ। ਗੁਰੂ ਸਾਹਿਬ ਨੇ ਅੰਮ੍ਰਿਤ ਨਾਮ ਦਿੱਤਾ ਹੈ। ਇਹ ਚਾਰੇ ਪ੍ਰਕਾਰ ਦੇ ਰਿਣ ਨਾਮ ਕਰਜ਼ੇ ਲਹਿ ਗਏ ਹਨ, ਡੰਡ ਲਹਿ ਗਏ ਹਨ।
ਮੇਰੇ ਮਨ ਭਜ RAM ਨਾਮ ਸਭ ਅਰਥਾ।
ਹੇ ਮੇਰੇ ਪਿਆਰੇ ਮਨਾ, ਭਜਨ ਕਰਿਆ ਕਰ ਰਾਮ ਦੇ ਨਾਮ ਦਾ। ਐਸਾ ਪਰਮੇਸ਼ਰ ਦਾ ਨਾਮ ਹੈ ਰਵੰਤੀ ਰਾਮਾ, ਸਾਰੇ ਅਰਥ ਤੈਨੂੰ ਪਦਾਰਥ ਪ੍ਰਾਪਤ ਹੋ ਜਾਣਗੇ, ਧਰਮ, ਅਰਥ, ਕਾਮ, ਮੋਕਸ਼ ਸਭ ਮਿਲ ਜਾਣਗੇ।
ਗੁਰ ਪੂਰੈ ਹਰ ਨਾਮ ਦ੍ਰਿੜਾਇਆ,
ਇਹ ਪੂਰਨ ਗੁਰਾਂ ਨੇ ਸਤਿਗੁਰੂ ਨਾਨਕ ਦੇਵ ਜੀ ਨੇ ਪਰਮੇਸ਼ਰ ਦਾ ਨਾਮ ਗੁਰੂ ਨਾਨਕ ਹਰਿ ਨਾਮ ਦ੍ਰਿੜਾਇਆ, ਇਹ ਦ੍ਰਿੜ ਕਰਾਇਆ ਹੈ ਸਾਰੇ ਸੰਸਾਰ ਦੇ ਤਾਰਨ ਵਾਸਤੇ।
ਬਿਨ ਨਾਵੈ ਜੀਵਨ ਬਿਰਥਾ।
ਜੋ ਮਹਾਰਾਜ ਦਾ ਅੰਮ੍ਰਿਤ ਨਾਮ ਨਹੀਂ ਜਪਦੇ, ਉਹਨਾਂ ਦਾ ਭਾਈ ਜੀਵਨ ਵਿਅਰਥ ਹੀ ਜਾਂਦਾ, ਨਿਸ਼ਫਲ ਜਾਂਦਾ ਹੈ।
ਰਹਾਉ। ਬਿਨ ਗੁਰ ਮੂੜ ਭਏ ਹੈ ਮਨਮੁਖ,
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਉਪਦੇਸ਼ ਨਹੀਂ ਧਾਰਿਆ, ਨਿਗੁਰੇ ਹੀ ਤੁਰੇ ਫਿਰਦੇ ਹੈ, ਉਹ ਤਾਂ ਭਾਈ ਮਨਮੁਖ ਲੋਕ ਹਨਗੇ, ਮੂੜ ਸਤ ਸ਼ਾਸਤਰ ਦੀ ਗਿਆਨ ਤੋਂ ਰਹਿਤ ਬੇਸਮਝ ਹੋ ਗਏ ਹਨ।
ਤੇ ਮੋਹ ਮਾਇਆ ਨਿਤ ਫਾਥਾ।
ਉਹ ਤਾਂ ਰਾਤ ਨੇ ਮਾਇਆ ਦੇ ਮੋਹ 'ਚ ਹੀ ਭਾਈ ਫਸੇ ਰਹਿੰਦੇ ਹਨ।
ਤਿਨ ਸਾਧੂ ਚਰਨ ਨਾ ਸੇਵੇ ਕਬਹੂ,
ਉਹਨਾਂ ਪੁਰਖਾਂ ਨੂੰ ਸਾਧੂ ਸ੍ਰੇਸ਼ਟ ਗੁਰਾਂ ਦੇ ਚਰਨਾਂ ਕਮਲਾਂ ਦਾ ਕਦੇ ਵੀ ਪੂਜਨ ਨਹੀਂ ਕੀਤਾ।
ਤਿਨ ਸਭ ਜਨਮ ਅਕਾਥਾ।
ਉਹਨਾਂ ਦਾ ਜਿਹੜਾ ਸਾਰਾ ਜਨਮ ਗੁਜ਼ਰਿਆ ਉਹ ਨਿਸ਼ਫਲ ਗਿਆ ਹੈ।
ਜਿਨ ਸਾਧੂ ਚਰਨ ਸਾਧ ਪਗ ਸੇਵੇ,
ਜਿਨ੍ਹਾਂ ਨੇ ਸਾਧੂ ਅਧਿਕਾਰੀਆਂ ਨੇ ਸਾਧ ਸ੍ਰੇਸ਼ਟ ਗੁਰੂ ਸਾਹਿਬ ਦੇ ਚਰਨਾਂ ਕਮਲਾਂ ਨੂੰ, ਸਾਧ ਸ੍ਰੇਸ਼ਟ ਚਰਨਾਂ ਕਮਲਾਂ ਦਾ ਸੇਵਨ ਕੀਤਾ ਹੈ।
ਤਿਨ ਸਫਲਿਓ ਜਨਮ ਸਨਾਥਾ।
ਜਿਨ ਸਾਧੂ ਚਰਨ, ਜਿਨ੍ਹਾਂ ਨੂੰ ਸਾਧੂ ਅਧਿਕਾਰੀਆਂ ਨੇ ਸਾਧ ਸ੍ਰੇਸ਼ਟ ਚਰਨ ਗੁਰੂ ਸਾਹਿਬ ਦੇ ਸੇਵੇ ਹੈ,
ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ।
ਉਹਨਾਂ ਦਾ ਸਫਲਾ ਜਨਮ ਹੈ। ਉਹਨਾਂ ਦੀ ਸੰਗਤ ਕਰਨ ਵਾਲਿਆਂ ਨੂੰ ਵੀ ਸਨਾਥਾ ਕਲਿਆਣ ਨੂੰ ਪ੍ਰਾਪਤ ਹੁੰਦੇ ਹੈ, ਸਹਿਤ ਨਾਥ ਦੇ ਕਲਿਆਣ ਦੇ ਸਹਿਤ ਹੁੰਦੇ ਹਨ। ਇਸੇ ਪ੍ਰਕਾਰ
ਜਿਨ ਸਾਧੂ ਚਰਨ ਸਾਧ ਪਗ ਸੇਵੇ,
ਸਾਧੂ ਜੋ ਸ੍ਰੇਸ਼ਟ ਸਤਿਗੁਰੂ ਹੈ, ਚਰਨ ਜੋ ਪੂਜਨੀਕ ਹਨ, ਅਤੇ ਉਹਨਾਂ ਦੇ ਸੰਤਾਂ ਦੇ, ਉਹਨਾਂ ਦੇ ਗੁਰਸਿੱਖਾਂ ਦੇ, ਮਹਾਤਮਾ ਦੇ, ਜਿਨ੍ਹਾਂ ਨੇ ਸਾਧ ਰੱਬ ਕੇ ਚਿੱਤ ਨੂੰ ਰੰਗ ਕਰਕੇ ਚਰਨਾਂ ਕਮਲਾਂ ਦਾ ਸੇਵਨ ਕੀਤਾ ਮਨ ਬਾਣੀ ਸਰੀਰ ਕਰਕੇ,
ਤਿਨ ਸਫਲਿਓ ਜਨਮ ਸਨਾਥਾ।
ਉਹਨਾਂ ਦਾ ਜਿਹੜਾ ਜਨਮ ਹੈ ਉਹ ਸਫਲਾ ਹੋਇਆ ਹੈ। ਉਹਨਾਂ ਦੀ ਸੰਗਤ ਕਰਨ ਵਾਲੇ ਵੀ ਸਨਾਥ ਕਲਿਆਣ ਨੂੰ ਪ੍ਰਾਪਤ ਹੋਏ ਹਨ।
ਮੋਕੋ ਕੀਜੈ ਦਾਸ ਦਾਸ ਦਾਸਨ ਕੋ,
ਇਸ ਕਰਕੇ ਬੇਨਤੀ ਕਰੀਏ, ਹੇ ਸੱਚੇ ਪਾਤਸ਼ਾਹ, ਮੈਨੂੰ ਜਿਹੜੇ ਤੇਰੇ ਮਨ ਕਰਕੇ ਦਾਸ ਹੈ, ਬਾਣੀ ਕਰਕੇ ਦਾਸ ਹੈ, ਸਰੀਰ ਕਰਕੇ ਵੀ ਆਪਦੇ ਸੇਵਕ ਹਨ, ਉਹਨਾਂ ਦਾ ਮਨ ਬਾਣੀ ਸਰੀਰ ਕਰਕੇ ਮੈਨੂੰ ਦਾਸਾਂ ਦਾ ਦਾਸ, ਜਿਵੇਂ ਪੰਜ ਪਿਆਰੇ ਆਪਦੇ ਸੇਵਕ ਹੈ ਉਹਨਾਂ ਦੇ ਅੱਗੇ ਮੁਕਤੇ ਹਨ, ਇਸੇ ਪ੍ਰਕਾਰ ਦਾਸਾਂ ਦੇ ਦਾਸ ਸਾਨੂੰ ਮਹਾਰਾਜ ਬਣਾਓ ਮਨ ਬਾਣੀ ਸਰੀਰ ਕਰਕੇ।
ਹਰ ਦਇਆ ਧਾਰ ਜਗਨਨਾਥਾ।
ਹੇ ਜਗਤ ਦੇ ਨਾਥ ਹਰੀ ਅਕਾਲ ਪੁਰਖ, ਸਾਡੇ ਤੇ ਦਇਆ ਦ੍ਰਿਸ਼ਟੀ ਕਰੋ ਆਪ।
ਹਮ ਅੰਧਲੇ ਗਿਆਨਹੀਨ ਅਗਿਆਨੀ,
ਅਸੀਂ ਮਹਾਰਾਜ ਅੰਧਲੇ ਅਗਿਆਨੀ ਹਾਂ, ਸਰੂਪ ਦੇ ਗਿਆਨ ਤੋਂ ਹੀਣੇ ਹਾਂ। ਇਹ ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਨਾ ਹੋਣੇ ਕਰਕੇ, ਸਰੂਪ ਦੇ ਗਿਆਨ ਤੋਂ ਹੀਣੇ ਹੋਣੇ, ਅਗਿਆਨ ਕਰਕੇ ਅਸੀਂ ਅੰਧੇ ਹੋ ਰਹੇ ਹਾਂ। ਹਮ ਤਮਾਮ ਜੀਵ ਅੰਧਲੇ ਅਗਿਆਨੀ ਹੋ ਰਹੇ ਹੈ। ਗੁਰਾਂ ਦੇ ਗਿਆਨ ਤੋਂ ਹੀਣੇ ਜਿਹੜੇ ਹਨ, ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਨਹੀਂ ਹੈ।
ਕਿਉ ਚੱਲ ਹੈ ਮਾਰਗ ਪੰਥਾ।
ਅਸੀਂ ਕਿਸ ਪ੍ਰਕਾਰ ਦੁਨੀਆ ਦੇ ਮਾਰਗਾਂ 'ਚ ਚੱਲਣ ਵਾਲੇ ਇਹ ਗੁਰੂ ਕੇ ਪੰਥ ਸਿੱਖੀ ਦੇ ਰਾਹ ਕਿਵੇਂ ਚੱਲ ਸਕੀਏ? ਐਸੀ ਕਿਰਪਾ ਕਰੋ ਜਿਸ ਪ੍ਰਕਾਰ ਅਸੀਂ ਦੁਨੀਆ ਦੇ ਮਾਰਗ ਜਮ ਮਾਰਗ ਨੂੰ ਛੱਡ ਕੇ ਇਹ ਗੁਰਸਿੱਖੀ ਦੇ ਮਾਰਗ ਚੱਲ ਸਕੀਏ। ਜਿਸ ਮਾਰਗ ਦੀ ਬਾਤ ਕਹੇ ਗੁਰ ਤੋਂ ਪੰਥ ਸੁਨੋ ਗੁਰ ਸੰਗਤ ਤੇ ਮਿਲੰਤ ਜਮ ਤਰਾਸ ਮਿਟਾਈ। ਜਿਸ ਪੰਥ ਵਿੱਚ ਮਿਲ ਕਰਕੇ ਜਮਾਂ ਦਾ ਡਰ ਮਿਟ ਜਾਂਦਾ, ਉਹ ਗੁਰਸਿੱਖੀ ਮਾਰਗ ਵਿੱਚ ਕਿਵੇਂ ਦੁਨੀਆ ਦੇ ਮਾਰਗ ਜਮ ਮਾਰਗ ਨੂੰ ਛੱਡ ਕੇ ਇਹ ਗੁਰੂ ਕੇ ਸਿੱਖੀ ਦੇ ਪੰਥ ਵਿੱਚ ਕਿਵੇਂ ਚੱਲਣਾ ਕਰੀਏ, ਕਿਸ ਪ੍ਰਕਾਰ ਚੱਲੀਏ ਅਸੀਂ ਭਗਤੀ ਦੇ ਮਾਰਗ 'ਚ, ਤੇ ਜਿਸ ਦਾ ਪੰਥ ਗਿਆਨ ਰੂਪੀ ਪੈਂਡਾ ਹੈ।
ਹਮ ਅੰਧਲੇ ਕਉ ਗੁਰ ਆਂਚਲ ਦੀਜੈ,
ਇਹ ਮਹਾਰਾਜ ਅਸੀਂ ਅੰਧਲੇ ਅਗਿਆਨੀ ਹਾਂ। ਜਿਸ ਪ੍ਰਕਾਰ ਸੂਰਮੇ ਨੂੰ ਪੱਲਾ ਪਕੜਾ ਲਈਏ ਤੇ ਨਾਲ ਰਲਿਆ ਜਾਂਦਾ, ਇਵੇਂ ਮਹਾਰਾਜ ਅਸੀਂ ਮਨਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਤੋਂ ਹੀਣੇ ਹੈ। ਸਾਨੂੰ ਆਪਦੀ ਸ਼ਰਨ ਰੂਪੀ ਸਤਸੰਗਤ ਰੂਪੀ ਪੱਲਾ ਪਕੜਾ ਦੇ, ਭਗਤੀ ਰੂਪ ਪੱਲਾ ਦੇ ਦਿਓ।
ਜਨ ਨਾਨਕ ਚੱਲਹਿ ਮਿਲੰਥਾ।
ਇਸ ਪ੍ਰਕਾਰ ਜਿਵੇਂ ਸੂਰਮਾ ਫਿਰ ਸੁਜਾਖੇ ਦੇ ਨਾਲ ਹੀ ਜੇ ਪੱਲਾ ਪਕੜਾ ਲਈਏ ਰਲਿਆ ਜਾਂਦਾ, ਇਵੇਂ ਮਹਾਰਾਜ ਸਾਡੇ ਅੰਦਰ ਵਿਚਾਰ ਰੂਪੀ ਨਿਗਾਹ ਹੈ ਨਹੀਂ। ਅਸੀਂ ਚੱਲ ਆਪਦੇ ਪਿਆਰੇ ਨਾਲ ਮਿਲ ਕੇ ਚੱਲੀਏ ਸੱਚਖੰਡ ਵੱਲ ਨੂੰ ਅਤੇ ਆਪਦੇ ਸਰੂਪ ਵੱਲ ਨੂੰ ਸੱਚੇ ਪਾਤਸ਼ਾਹ ਅੰਤਰਮੁਖ ਬਿਰਤੀ ਹੋ ਕੇ Simran ਦੇ ਪ੍ਰਤਾਪ ਕਰਕੇ ਚੱਲਣਾ ਕਰੀਏ ਮਿਲ ਕੇ ਇਸ ਪ੍ਰਕਾਰ।